ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਦੀ ਫਤਿਹ। ਚੱਲਦੇ ਹਾਂ ਜੀ ਹੁਣ ਆਪਾਂ ਗੁਰਦੁਆਰਾ ਗੋਬਿੰਦ ਘਾਟ ਤੋਂ ਤੇ ਚੱਲਦੇ ਹਾਂ ਆਪਾਂ ਬਦਰੀਨਾਥ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਰਸਤਾ ਵੀ ਬਦਰੀਨਾਥ ਦਾ, ਤੇ ਆਪਾਂ ਵੀ ਕਰਾਂਗੇ ਦਰਸ਼ਨ ਤੇ ਤੁਹਾਨੂੰ ਵੀ ਕਰਾਵਾਂਗੇ। ਚੱਲਦੇ ਹਾਂ, ਦੇਖਦੇ ਹਾਂ ਕਿੱਦਾਂ ਦਾ ਸਫ਼ਰ ਹੈਗਾ, ਕਰਦੇ ਹਾਂ ਜੀ ਸ਼ੁਰੂ। ਦੇਖ ਸਕਦੇ ਹੋ ਮੋਟਰਸਾਈਕਲ ਕਿੰਨੇ ਖੜੇ ਨੇ, ਆਪਣੇ ਪੰਜਾਬੀ ਭਰਾ ਨੇ ਜ਼ਿਆਦਾਤਰ ਸਾਰੇ ਇੱਥੇ। ਤੇ ਆਪਾਂ ਜੀ ਇਸ਼ਨਾਨ ਪਾਣੀ ਕਰ ਲਿਆ ਸੀਗਾ ਤੇ ਸਰੀਰ ਐਨ ਓਕੇ ਹੈਗਾ, ਠੀਕ ਆਂਗੇ ਹੁਣ ਆਪਾਂ। ਥੋੜਾ ਹੋ ਗਿਆ ਸੀਗਾ ਸਰੀਰ ਬਿਮਾਰ ਵਿੱਚ ਦੀ। ਕਰਦੇ ਹਾਂ ਜੀ ਸ਼ੁਰੂ ਸਫ਼ਰ। ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈਗਾ। ਤਾਂ ਇਦਾਂ ਲੱਗਦਾ ਸੀਗਾ ਵੀ ਬਸ ਵੀ ਮਨ ਤਾਂ ਇਦਾਂ ਕਰਦਾ ਸੀ ਵੀ ਇੱਥੇ ਹੀ ਰਹਿ।
ਪਹੁੰਚ ਗਏ ਸੀਗੇ ਜੀ ਆਪਾਂ ਬਦਰੀਨਾਥ। ਦੇਖਦੇ ਆਂਗੇ ਅੱਗੇ ਜਾ ਕੇ ਕਿੱਦਾਂ। ਤੇ ਆਹ ਰਸਤਾ ਜਾਂਦਾ ਜੀ ਅੱਗੇ ਨੂੰ, ਟੈਂਪਲ ਵੱਲ ਨੂੰ। ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਵੀ ਦਿਖਦਾ ਹੋਵੇਗਾ ਸਾਹਮਣੇ। ਚੱਲਦੇ ਹਾਂ ਅੱਗੇ। ਚੱਲਦੇ ਹਾਂ ਆਪਾਂ। ਸਾਧੂ ਜੀ ਬੈਠੇ ਨੇਗੇ, ਬੜੇ ਸਾਧੂ ਰਹਿੰਦੇ ਇੱਥੇ। ਆਹ ਪੁਲ ਬਣਿਆ ਹੋਇਆ ਜਿਹੜਾ ਕ੍ਰਾਸ ਕਰਕੇ ਜਾਣਾ ਪੈਂਦਾ ਆ। ਦੋ ਪੁਲ ਬਣੇ ਹੋਏ ਆ ਵੈਸੇ ਤਾਂ, ਤੇ ਆਉਣ ਜਾਣ ਲਈ ਬਣੇ ਹੋਏ ਆ। ਬੜਾ ਵਧੀਆ ਸੇਫਟੀ ਲਈ ਤਾਂ ਪ੍ਰਬੰਧ ਕੀਤੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਪਾਣੀ, ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਹੈਗਾ। ਬਹੁਤ ਘੈਂਟ ਸੀਗਾ, ਬਹੁਤ ਵਧੀਆ ਜੀ ਲੱਗਿਆ। ਦੇਖਿਓ ਤੁਸੀਂ, ਬੜੇ ਲੋਕੀ ਆਉਂਦੇ ਇੱਥੇ ਵੀ। ਹਲੇ ਤਾਂ ਕਹਿ ਲਓ ਵੀ ਥੋੜਾ ਘੱਟ ਸੀਗਾ ਇਕੱਠ, ਤੇ ਅੱਗੇ ਹੋਏਗਾ ਇਕੱਠ।
ਚਾਲੇ ਦੇ ਹਿਸਾਬ ਨਾਲ ਹੁੰਦਾ, ਵੈਸੇ ਭਗਤਾਂ ਲਈ ਤਾਂ ਕੋਈ ਚਾਲਾ ਹੁੰਦਾ ਨਹੀਂ ਹਨਾ ਜੀ। ਇਹ ਕਿਉਂਕਿ ਥੋੜਾ ਬਰਫ਼ ਬੁਰਫ ਪੈਂਦੀ ਆ ਜੀ, ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ ਆ, ਰਸਤਾ ਬੰਦ ਕਰ ਦਿੰਦੇ ਹੋਣੇ ਆ, ਟੈਂਪਲ ਵੀ ਬੰਦ ਕਰਦੇ ਹੋਣੇ ਆ। ਬਾਕੀ ਮੈਂ ਇੰਨਾ ਪਤਾ ਤਾਂ ਕੀਤਾ ਨਹੀਂ ਸੀਗਾ, ਤੇ ਆਪਾਂ ਨੇੜੇ ਸੀਗੇ, ਮੈਂ ਕਿਹਾ ਵੀ ਕਰ ਆਉਣੇ ਆ ਦਰਸ਼ਨ ਦੀਦਾਰੇ, ਜ਼ਰੂਰੀ ਨੇਗੇ। ਆ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਸੀਗਾ, ਪੰਡਤ ਜੀ ਬੈਠੇ ਸੀਗੇ ਬਾਹਰ। ਤੇ ਆ ਆਪਾਂ ਪਹੁੰਚ ਗਏ ਆ ਜੀ ਬਦਰੀਨਾਥ, ਉੱਤਰਾਖੰਡ ਪੁਲਿਸ, ਉੱਤਰਾਖੰਡ ਚ ਆ ਇਹ, ਪਤਾ ਹੀ ਹੈ ਜੀ ਤੁਹਾਨੂੰ। ਦੇਖੋ ਕਿੰਨਾ ਸੋਹਣਾ ਸੀਗਾ, ਤੇ ਬੜੇ ਲੋਕੀ ਫੋਟੋਆਂ ਖਿਚਾਉਂਦੇ ਹੈਗੇ। ਅੰਦਰ ਤਾਂ ਥੋੜਾ ਕੈਮਰੇ ਦੀ ਮਨਾਹੀ ਸੀਗੀ, ਬਾਬਾ ਜੀ ਖੜੇ ਸੀ ਕਹਿੰਦੇ ਵੀ, ਪਰ ਆਪਾਂ ਨੇ ਥੋੜਾ ਜਿਹਾ ਬਣਾ ਲਿਆ ਸੀਗਾ, ਥੋੜੀ ਜਿਹੀ ਕਰ ਲਿਆ ਸੀਗਾ ਸ਼ੂਟ। ਦੇਖ ਸਕਦੇ ਹੋ ਤੁਸੀਂ, ਸਾਰੇ ਲੋਕੀ ਇਦਾਂ ਮਤਲਬ ਫੋਟੋਆਂ ਖਿਚਾਉਂਦੇ ਹੈਗੇ, ਸਾਰੇ ਇੱਥੇ ਬਾਹਰ ਹੀ ਖਿਚਾਉਂਦੇ ਆ ਫੋਟੋਆਂ ਜਿੰਨੀਆਂ ਵੀ ਖਿਚਾਉਂਦੇ ਆ, ਕਿਉਂਕਿ ਟੈਂਪਲ ਵਿੱਚ ਆ ਜਾਂਦਾ ਜੀ, ਇੱਥੇ ਖੜ ਕੇ ਸੋਹਣੀਆਂ ਫੋਟੋਆਂ ਆਉਂਦੀਆਂ ਨੇਗੀਆਂ। ਆਪਾਂ ਵੀ ਕਰਾਈਆਂ ਤੇ ਗੈਰੀ ਨੇ ਵੀ ਕੀਤੀਆਂ। ਦੇਖ ਸਕਦੇ ਹੋ ਪਾਣੀ ਕਿੰਨਾ ਸਪੀਡ ਨਾਲ ਆਉਂਦਾ, ਸਾਰਾ ਪਾਣੀ ਪਹਾੜਾਂ ਦੇ ਵਿੱਚੋਂ ਹੀ ਆਉਂਦਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖ ਸਕਦੇ ਹੋ ਤੁਸੀਂ ਮੇਰੇ ਜਾਕਟ, ਸ਼ਰਟ, ਟੀ-ਸ਼ਰਟ, ਤੁਸੀਂ ਦੇਖੋਗੇ ਵਿੱਚ ਟੀ-ਸ਼ਰਟਾਂ 'ਚ ਹੀ ਫਿਰਦੇ ਆ ਬੰਦੇ। ਚਲੋ ਆਪੋ ਆਪਣਾ ਹੁੰਦਾ ਥੋੜਾ ਜਿਹਾ। ਤੇ ਆਪਾਂ ਮੱਥਾ ਟੇਕ ਕੇ ਆ ਗਏ ਸੀਗੇ। ਤੇ ਰਸਤੇ 'ਚ ਠੰਡ ਵੀ ਲੱਗਦੀ ਸੀਗੀ, ਗੈਰੀ ਦੇਖ ਸਕਦੇ ਹੋ ਟੀ-ਸ਼ਰਟ 'ਚ ਹੀ ਫਿਰਦਾ ਆ। ਮੇਰੇ ਖਿਆਲ ਦੇ ਵਿੱਚ ਮੈਨੂੰ ਬਿਮਾਰ ਹੋਣ ਕਰਕੇ ਠੰਡ ਵੱਧ ਲੱਗਦੀ ਸੀਗੀ। ਤੇ ਆ ਬਾਈ ਕਹਿੰਦਾ ਵੀ 20 ਰੁਪਏ ਦਾ ਗਲਾਸ ਆ, ਪਰ ਬਾਈ ਨੇ ਆਪਾਂ ਨੂੰ 20 ਰੁਪਏ ਦਾ ਲਗਾਇਆ। ਕਹਿੰਦਾ ਬਾਈ ਤੁਸੀਂ ਪੰਜਾਬ ਤੋਂ ਹੋਗੇ, ਕੋਈ ਗੱਲ ਨਹੀਂ। ਘੈਂਟ ਬਣਾਇਆ ਹੋਇਆ ਸੀਗਾ ਬਾਈ ਨੇ ਦੁੱਧ। ਦੁੱਧ ਦੇਖਿਆ ਬਾਈ ਕੋਲੇ ਅਮੂਲ ਦਾ ਦੁੱਧ ਸੀਗਾ, ਕਹਿੰਦਾ ਬਾਈ ਜੀ ਅਮੂਲ ਦਾ ਦੁੱਧ ਆਉਂਦਾ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਕੋਈ ਚੱਕਰ ਨਹੀਂ, ਤੂੰ ਬਣਾ। ਘੈਂਟ ਜਿਹਾ ਬਣਾਇਆ ਬਾਈ ਨੇ ਨਾ, ਮਲਾਈ ਮਲੂਈ ਪਾ ਕੇ ਗਲਾਸਾਂ ਦੇ ਵਿੱਚ ਦਿੱਤੀ। ਦੇਖੋ ਮਲਾਈ ਬੜੀ ਮੋਟੀ ਆਈ ਹੋਈ ਸੀਗੀ। ਤੇ ਆਹ ਬਾਈ ਦੀ ਦਾ ਕੇਸਰ ਹੀ ਆ, ਵੈਸੇ ਲੱਗਦਾ ਦੇਖਣ ਨੂੰ ਕੇਸਰ ਹੀ ਸੀ। ਹੁਣ 20 ਰੁਪਏ, 20-30 ਰੁਪਏ ਦੇ ਗਲਾਸ ਦੇ ਵਿੱਚ ਕੇਸਰ ਤਾਂ ਕੌਣ ਦੇ ਦੇਗਾ ਹਨਾ ਜੀ। ਕੀ ਪਤਾ ਬਾਈ ਨੇ ਵਿਚਾਰੇ ਨੇ ਕੀ ਪਾਇਆ ਹੋਣਾ, ਫੇਰ ਤਾਂ ਇਹਨੂੰ ਕੀ ਬਚਣਾ ਜੇ ਕੇਸਰ ਪਾ ਕੇ ਦੇਣ ਲੱਗ ਗਿਆ ਹਨਾ ਬਾਈ ਦੁੱਧ 'ਚ। ਪਰ ਵਧੀਆ ਸੀਗਾ ਦੁੱਧ। ਤੇ ਆਪਾਂ ਜਾਣ ਲੱਗੇ, ਆਹ ਬਾਈ ਕੋਲੇ ਖੜਾ ਕੇ ਗਏ ਸੀਗੇ ਜੀ ਬਾਈਕ, ਤੇ ਉਹ ਦੇਖ ਸਕਦੇ ਹੋ ਨੋ ਪਾਰਕਿੰਗ ਵਾਲਾ ਬੋਰਡ ਲੱਗਿਆ ਹੋਇਆ ਵੈਸੇ ਤਾਂ। ਤੇ ਅਸੀਂ ਜਦੋਂ ਉੱਥੇ ਖੜਾਉਣ ਲੱਗੇ ਪਾਰਕਿੰਗ ਦੇ ਵਿੱਚ, 200 ਰੁਪਏ ਦਾ ਕਹਿੰਦੇ ਸੀਗੇ ਬਾਈਕ ਦਾ, ਤੇ 200 ਰੁਪਏ ਕਹਿੰਦੇ ਸੀਗੇ ਬੈਗ ਦਾ, ਇੱਕ ਬੈਗ ਦਾ 200 ਰੁਪਏ ਕਹਿੰਦੇ ਸੀਗੇ। ਚਲੋ 200 ਤੇ ਵੈਸੇ ਕਹਿੰਦੇ ਸੀ ਦੋ ਰੱਖ ਦੋ, ਕੋਈ ਗੱਲ ਨਹੀਂ। ਪਰ ਆ ਬਾਈ ਦੀ ਦੁਕਾਨ ਲਾਈ ਹੋਈ ਸੀਗੀ, ਸ਼ਾਲ ਸੀ ਉਹਦੇ ਲਵੇ ਬਾਈ ਕੋਲੇ, ਤੇ ਹੋਰ ਕੁਝ ਸੀਗਾ ਕਾਫੀ। ਬਾਈ ਕਹਿੰਦਾ ਕੋਈ ਚੱਕਰ ਨਹੀਂ ਯਾਰ, ਉਰੇ ਖੜਾਓ। ਤੇ ਆਪਾਂ ਆਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਬਾਈ ਆਪਾਂ ਧੰਨਵਾਦ ਵੀ ਕੀਤਾ ਸੀਗਾ, ਮੈਂ ਕਿਹਾ ਬਾਈ ਯਾਰ ਧੰਨਵਾਦ ਤੇਰਾ, ਘੈਂਟ ਸੀਗਾ ਬੰਦਾ। ਤੇ ਆਪਣਾ ਮੋਟਰਸਾਈਕਲ ਖੜਾ ਲਿਆ ਸੀਗਾ ਬਾਈ ਨੇ। ਤੇ ਫਿਰ ਹੁਣ ਆਪਾਂ ਚਾਲੇ ਪਾ ਲਿਆ ਜੀ, ਦਰਸ਼ਨ ਦੀਦਾਰੇ ਹੋ ਗਏ ਸੀਗੇ ਆਪਣੇ ਹਨਾ। ਬਹੁਤ ਵਧੀਆ ਸੀਗਾ, ਰਸਤਾ ਵੀ ਬੜਾ ਵਧੀਆ ਸੀਗਾ। ਚੱਲਦੇ ਆ ਜੀ ਹੁਣ ਆਪਾਂ ਗੋਬਿੰਦ ਘਾਟ ਤੇ ਨੂੰ, ਉੱਥੇ ਰਾਤ ਕੱਟਾਂਗੇ ਅੱਜ ਦੀ, ਤੇ ਫਿਰ ਕੱਲ ਨੂੰ ਚੱਲਾਂਗੇ ਰਿਸ਼ੀਕੇਸ਼ ਨੂੰ, ਕਿਉਂਕਿ ਸਫ਼ਰ ਥੋੜਾ ਜਿਹਾ ਲੰਬਾ ਆ। ਹੁਣ ਵੀ ਟਾਈਮ ਹੋ ਗਿਆ ਸੀਗਾ ਕਾਫੀ, ਦੇਖ ਸਕਦੇ ਹੋ ਤੁਸੀਂ, ਆਹ ਜਿਹੜਾ ਰਸਤਾ ਜਾਂਦੇ ਹੋਏ ਲੰਘੇ ਸੀ, ਇਹ ਥੋੜਾ ਪਾਣੀ ਸੀਗਾ। ਦੇਖੋ ਪਾਣੀ ਦਾ ਨਹੀਂ ਪਤਾ ਲੱਗਦਾ ਵੀ ਕਦੋਂ ਕਿੰਨਾ ਕੁ ਪਾਣੀ ਆ ਜਾਵੇ। ਤੇ ਆਹ ਦੇਖੋ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ ਗਿਆ ਉੱਥੇ। ਪਹਿਲਾਂ ਜਮਾ ਥੋੜਾ ਜਿਹਾ ਪਾਣੀ ਸੀਗਾ, ਜਮਾ ਥੋੜਾ ਜਿਹਾ ਨਿਕਲ ਜਾਂਦਾ ਸੀਗਾ। ਕੋਈ ਪਤਾ ਨਹੀਂ ਮਤਲਬ ਕਦੋਂ ਕੀ ਹੋ ਜਾਏ, ਕੁਝ ਨਹੀਂ ਪਤਾ, ਕਿਉਂਕਿ ਪਹਾੜੀ ਏਰੀਆ, ਕਦੋਂ ਮੀਂਹ ਆ ਜਾਏ, ਕਦੋਂ ਧੁੱਪ ਨਿਕਲ ਆਵੇ, ਕੁਝ ਵੀ ਨਹੀਂ ਪਤਾ ਲੱਗਦਾ ਇੱਥੇ ਪਹਾੜਾਂ 'ਚ। ਸਾਰਾ ਰਸਤਾ ਇਦਾਂ ਦਾ ਤਾਂ ਹੈ ਹੀ ਨਹੀਂ ਸੀਗਾ ਜਦੋਂ ਅਸੀਂ ਗਏ ਸੀਗੇ। ਅਸੀਂ ਥੋੜੇ 2 ਘੰਟਿਆਂ ਪਹਿਲੇ ਵੀ 1.5 ਤੋਂ 2 ਘੰਟਿਆਂ ਦੇ ਵਿੱਚ ਅਸੀਂ ਵਾਪਸ ਆ ਗਏ ਸੀਗੇ। ਦੇਖ ਲਓ ਰਸਤੇ ਦਾ ਕਿੰਨਾ ਫਰਕ ਪੈ ਗਿਆ ਹਨਾ। ਤੇ ਉਹ ਦੇਖੋ ਕਵਰ ਕੀਤੀ ਵੀ ਹੈ ਬੱਦਲਾਂ ਨੇ ਪਹਾੜੀ, ਇਹ ਬੱਦਲ ਨੇਗੇ, ਧੁੰਦ ਨਹੀਂ ਹੈਗੀ, ਇਹ ਧੁੱਪ ਨਿਕਲੀ ਹੋਈ ਸੀਗੀ। ਬੜਾ ਪਿਆਰਾ ਵਿਊ ਸੀਗਾ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਹੈਗਾ। ਆਉਂਦੇ ਹੋਏ ਤਾਂ ਮੋਟਰਸਾਈਕਲਾਂ ਕਹਿ ਲਓ ਵੀ ਅਸੀਂ ਬੰਦ ਕਰਕੇ ਮੋਟਰਸਾਈਕਲ ਜਾ ਰਿਹਾ ਹੈਗਾ ਸਾਡਾ। ਤੇ ਮਤਲਬ ਬਦਰੀਨਾਥ ਤੋਂ ਘਾਟ ਤੱਕ ਮੋਟਰਸਾਈਕਲ ਸਪੀਡ ਰੇਸ ਦੇਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਆਪਾਂ ਪਹੁੰਚ ਗਏ ਸੀਗੇ ਜੀ ਕਮਰੇ ਦੇ ਵਿੱਚ ਗੋਬਿੰਦ ਘਾਟ ਤੇ। ਤੇ ਵਧੀਆ ਕਮਰਾ ਸੀਗਾ, 1000 ਰੁਪਏ ਵਿੱਚ ਮਿਲਿਆ ਸੀਗਾ ਇਹ ਸਾਨੂੰ। ਦੋ ਡਬਲ ਬੈੱਡ ਲੱਗੇ ਸੀਗੇ ਦੋ। ਤੇ ਆਪਾਂ ਜੀ ਤੇ ਚੱਲਦੇ ਆ ਜੀ ਫਿਰ ਹੁਣ ਰਿਸ਼ੀਕੇਸ਼ ਨੂੰ। ਅਗਲਾ ਦਿਨ ਆ ਗਿਆ ਸੀਗਾ, ਦੇਖਦੇ ਆ, ਕਰਦੇ ਆ ਫਿਰ ਸਫ਼ਰ ਸ਼ੁਰੂ। ਆਪਣੀ ਯਾਤਰਾ ਹੋਊਗੀ ਫਾਈਨਲ ਦੀ, ਜਦੋਂ ਘਰੇ ਪਹੁੰਚਾਂਗੇ। ਫਾਈਨਲ ਤਾਂ ਵੈਸੇ ਉਦੋਂ ਹੋਏਗੀ। ਚੱਲਦੇ ਆ ਹੁਣ ਆਪਾਂ ਘਰ ਨੂੰ। ਤੇ ਦੇਖੋ ਜੀ ਵਿਊ ਕਿੰਨਾ ਪਿਆਰਾ ਸੀਗਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਚੱਲੇ, ਚੱਲਦੇ ਹਾਂ ਹੁਣ ਘਰਾਂ ਨੂੰ ਜੀ, ਪਾਉਣੇ ਆ ਚਾਲੇ। ਕੀ ਬਣਦਾ ਦਿਖਾਉਣਾ ਤੁਹਾਨੂੰ, ਕਰਦੇ ਆ ਤੁਹਾਡੇ ਨਾਲ ਸਫ਼ਰ ਘਰ ਵਾਲਾ ਸਾਂਝਾ। ਆਪਾਂ ਗੈਰੀ ਨਾਲ ਬੈਠ ਗਏ ਸੀਗੇ। ਇੱਥੋਂ ਆ ਬੜੀ ਚੜ੍ਹਾਈ ਹੈਗੀ, ਆਉਂਦੇ ਹੋਏ ਬੜਾ ਡਰ ਜਿਹਾ ਲੱਗਦਾ ਇੱਥੋਂ ਜਦ ਬੰਦਾ ਲੈ ਕੇ ਆਉਂਦਾ ਮੋਟਰਸਾਈਕਲ, ਬੜਾ ਡਰ ਜਿਹਾ ਲੱਗਦਾ ਵੈਸੇ, ਕਿਉਂਕਿ ਸਿੱਧੀ ਚੜ੍ਹਾਈ ਜ਼ਿਆਦੇ ਆ। ਤੇ ਆ ਬਾਈ ਜੀ ਆ ਰਹੇ ਨੇ ਸਾਈਕਲਾਂ ਤੇ, ਆਪਾਂ ਇਹਨਾਂ ਨਾਲ ਕਰਦੇ ਆ ਗੱਲਬਾਤ। ਇਹ ਬਾਈ ਪੁੱਛੋ ਨਾ ਤੁਸੀਂ, 8 ਮਹੀਨੇ ਹੋ ਗਏ ਬਾਈ ਨੂੰ ਸਾਈਕਲ ਤੇ ਜਾਂਦੇ ਨੂੰ। ਇਹਨੂੰ ਜਿਹੜਾ ਉਹ ਬਾਈ ਜਾ ਰਿਹਾ ਨਾ ਬਲੂ ਸ਼ਰਟ ਵਾਲਾ, ਨੀਲੀ ਸ਼ਰਟ ਵਾਲਾ, ਇਹਨਾਂ ਨੂੰ ਨਾ 8 ਮਹੀਨੇ ਹੋ ਗਏ। ਬਾਈ ਨਾਲ ਅਸੀਂ ਗੱਲਬਾਤ ਕੀਤੀ ਆ, ਹੁਣ ਆਪਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
नमस्ते भैया, मैं महाराष्ट्र से हूँ। महाराष्ट्र से। साइकिल राइड कर रहा हूँ पिछले 8 महीने से।
अच्छा।
अभी तक मैं अयोध्या, वाराणसी, जगन्नाथपुरी, बालाजी टेम्पल, चेन्नई, रामेश्वरम, कन्याकुमारी, कोची, गोवा, गणपतिपुळे, फिर वहाँ से मुंबई, पुणे, शिरडी, शिंगणापुर, संभाजीनगर, शेगांव मेरा गांव, फिर वहाँ से ओमकारेश्वर, उज्जैन, फिर वहाँ से दिल्ली, खाटू श्याम, फिर दिल्ली, फिर अभी यहाँ से हेमकुंड साहब जाएंगे, फिर वहाँ से बद्रीनाथ, माना गाँव, फिर जाएंगे तुंगनाथ, केदारनाथ। वैसे मैं सोलो ट्रैवल हूँ, मैं भी सोलो ट्रैवल हूँ।
साइकिल पे हो भाई?
हाँ जी सर।
लगातार चलते आ रहे हो, कंटिन्यू?
कंटिन्यू, अभी 8 महीने हो चुके हैं वैसे।
8 महीने हो गए, वाह यार, क्या बात है भाई, मजबूत ही हो तुम, कैड़े हो, मतलब पंजाबी में बोलते हैं ना। बहुत अच्छा लगा भाई तुम्हें मिलकर। अच्छा है यार भाई, नेड़े ही आ गया हेमकुंड साहब बस। हाँ, थोड़ा पैदल जाना पड़ता है।
बहुत अच्छा लग रहा है कि अभी नजदीक है, अभी 3 किलोमीटर बचा होगा यहाँ पे।
हाँ, थोड़ी दूर है बस, आ गए हो आप, बहुत नेड़े हो। वहां से ਤੁਰ ਕੇ जाना पड़ेगा, गोविंद घाट गुरुद्वारा है, गोविंद धाम, वहाँ से तुमको तुर के जाना पड़ेगा, पैदल जाना पड़ेगा वहाँ से।
हाँ, हाँ। हाँ, गाड़ी से जाना पड़ता है ना वहाँ पे?
गाड़ी पे भी जा सकते हो, खच्चर जाना पड़ता है, खच्चर पे जा सकते हो। हाँ, गोविंद घाट है नीचे, फिर यहाँ वहाँ पे स्टे करोगे, तो वहाँ से गोविंद धाम जाना पड़ेगा पहले। खच्चर पे चले जाओ, तो पैदल चले जाओ।
ट्रैक करने के लिए।
हाँ, एक दिन ऊपर लग जाएगा, हेमकुंड साहब लग जाएगा।
ओके। तो गोविंद घाट वहाँ पे रुकने की व्यवस्था कैसे है?
है भाई, है, अच्छा है, रूम भी मिलता है, हाल भी है, सारा कुछ अच्छा है।
वहाँ पे गुरुद्वारा है?
हाँ, गुरुद्वारा है, गोविंद घाट है नीचे, ऊपर फिर धाम है वहाँ पे, वहाँ पे भी रुकने के लिए है।
हाँ, मतलब ये सब कुछ व्यवस्था?
सारा कुछ है भाई, लंगर पानी का है, सारा कुछ अच्छा है, सारा कुछ मिलेगा।
यहाँ तक लेके आए, वहाँ तक लेके
हाँ, जाओगे भाई, जाओगे, जाओगे यार। साइकिल पे, हम तो मोटरसाइकिल पे हमारी तो बस हो गई भाई। हेमकुंड साहब ही आए हैं, कहाँ बद्रीनाथ गए थे, हाँ। ऐसे ला लो भी लत्तें हमारी।
माना गाँव जाना चाहिए था भाई।
माना गांव भी नेड़े ही है।
हाँ।
बद्रीनाथ है, 24 किलोमीटर है, ते वहाँ से 3 किलोमीटर वो है, नेड़े ही है।
तीन। वसुधारा है।
वो झरना बोलते हैं ना, वो है।
हाँ।
वो एक गणेश जी ने अक्षर लिखे हुए हैं कोई, वो भी है। हम तो बाहर से ही मुड़े थे, ये हमारे <laughs> क्वेस्ट ही नहीं थी भाई। ठीक। आप भी बाइक पे ਨਾਲ ही हो भाई के?
नहीं, नहीं, हम अलग हैं।
अच्छा, देख के रुके। आप कहाँ से हो भाई?
दिल्ली से।
दिल्ली से हो? आप तो नेड़े से हो। दिल्ली।
केदारनाथ से हम तो बद्रीनाथ के पैदल।
ठीक है भाई, ठीक है भाई, ओके, चलते हैं भाई। ठीक है भाई, ध्यान से करना सफर थोड़ा, यहाँ पहाड़ी इलाका है। ठीक है भाई, ਓਕੇ। ਇਹ ਬਾਈ ਸਾਈਕਲ ਤੇ ਆਇਆ ਬੜੀ ਦੂਰੋਂ, ਸਾਡੀ ਤਾਂ ਇੱਥੋਂ ਆ ਗਈ ਬੱਸ ਹੋ ਗਈ, ਚੱਲੇ ਆਂ ਅਸੀਂ। ਬਾਈ ਨੇ ਤਾਂ ਨਾਂ ਹੀ ਪਤਾ ਨਹੀਂ ਕਿੰਨੇ ਕੁ ਗਿਣਾ ਤੇ, ਮੇਰੇ ਤਾਂ ਯਾਦ ਹੀ ਨਹੀਂ ਹੈਗੇ। ਬੱਲੇ ਬੱਲੇ ਬੱਲੇ, ਤਗੜਾ ਹੀ ਆ ਮੁੰਡਾ ਜਿਹੜਾ ਸਾਈਕਲ ਤੇ ਐਡੀ ਯਾਤਰਾ ਕਰੀ ਫਿਰਦਾ ਹੈਗਾ। ਸਾਰੇ ਧਾਮ, ਜਿੰਨੇ ਵੀ ਧਾਮ ਹੈਗੇ ਨੇਗੇ, ਸਾਰੇ ਬਾਈ ਨੇ ਧਾਮ ਸਾਈਕਲ ਤੇ ਕੱਢੇ ਨੇ। ਕਮਾਲ ਦੀ ਗੱਲ ਆ, ਤਗੜਾ ਹੀ ਆ ਬਾਈ। ਤੇ ਚੱਲਦੇ ਆਂ ਅਸੀਂ।
ਪੀਣ ਲੱਗੇ ਸੀਗੇ ਥੰਬਸ ਅਪ। ਤੇ ਆਹ ਦੇਖੋ ਕੀ ਲਗਾਇਆ ਹੋਇਆ, ਇਹਦੀ ਉਹ ਕੰਧ ਬਣਾਈ ਵੀ ਇਹਨਾਂ ਨੇ। ਦੇਖੋ ਕਿੰਨੇ ਲਗਾਏ ਹੋਏ, ਹੋ ਤੱਕ ਲਗਾਏ ਹੋਏ, ਕਿੰਨਾ ਸੋਹਣਾ ਲੱਗ ਰਿਹਾ। ਉਹ ਹੁੰਦੇ ਆ ਜਿਹੜੇ ਖਰਾਬ ਵੀ ਹੋ ਗਏ, ਆਹ ਦੇਖੋ ਗਲਣ ਵੀ ਲੱਗ ਗਏ, ਉਹ ਤੱਕ ਲਗਾਏ ਹੋਏ। ਚਾਹ ਚੂ ਪਿਲਾਉਂਦੇ ਇਹਦੇ ਵਿੱਚ ਦੁੱਧ ਵਗੈਰਾ। ਧਿਆਨ ਨਾਲ ਪੜ੍ਹੋ ਕੀ ਲਿਖਿਆ ਹੋਇਆ। धीरे चलोगे तो बार बार मिलोगे, तेज चलोगे तो हरिद्वार मिलोगे। क्या बात है यार, क्या ਲਾਈਨ ਲਿਖੀ ਬੰਦੇ ਨੇ ਬਾਈ।
9 ਕੁ ਵਜੇ ਦੇ ਤਕਰੀਬਨ ਪਹੁੰਚ ਗਏ ਸੀਗੇ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼। ਧਾਮ ਤੋਂ ਤੁਰੇ ਸੀਗੇ ਤੇ 9 ਵਜੇ ਤੁਰੇ ਸੀਗੇ ਤੇ ਟਾਈਮ ਹੋ ਗਿਆ ਸੀਗਾ 9 ਰਾਤ ਦੇ। ਮੀਂਹ ਵੀ ਪੈਣ ਲੱਗ ਗਿਆ ਸੀਗਾ ਤੇ ਆਪਾਂ ਬਚਤ ਰਹਿ ਗਈ, ਗਿੱਲੇ ਨਹੀਂ ਹੋਏ, ਥਕਾਵਟ ਬੜੀ ਹੋ ਗਈ ਸੀਗੀ। ਤੇ ਹੁਣ ਕਰਦੇ ਹਾਂ ਜੀ ਰੈਸਟ। ਇੱਥੇ ਵੀ ਆਪਾਂ ਨੂੰ 1000 ਰੁਪਏ ਦੇ ਵਿੱਚ ਰੂਮ ਮਿਲ ਗਿਆ ਸੀਗਾ, ਵਧੀਆ ਸੀਗਾ ਸਾਰਾ ਕੁਝ ਇੱਥੇ ਵੀ। ਆਪਾਂ ਚੱਲੇ ਸੀਗੇ ਬਾਹਰ ਨੂੰ ਤੇ ਇੱਕ ਆਪਣੇ ਪਿੰਡੋਂ ਇੱਕ ਬਰਮਾ ਭਰਾ ਆਪਣਾ, ਇੱਕ ਗੁਰਵਿੰਦਰ, ਇਹ ਆਏ ਸੀਗੇ ਮੋਟਰਸਾਈਕਲ ਤੇ ਦੋਨੋਂ। ਤੇ ਇਹਨਾਂ ਨੂੰ ਆਪਾਂ ਨੇ ਅਗਲੇ ਦਿਨ ਸਵੇਰ ਚੜਾਵਾਂਗੇ, ਦੇਖਦੇ ਹਾਂ। ਦੋਨੋਂ ਆਏ ਨੇ ਮੋਟਰਸਾਈਕਲ ਤੇ ਇਹ।
ਰਾਤ ਬਹੁਤ ਤੇ ਕਮਰੇ ਚੋਂ ਨਿਕਲੇ ਸੀਗੇ ਰਿਸ਼ੀਕੇਸ਼ ਗੁਰਦੁਆਰਾ ਹੇਮਕੁੰਟ ਸਾਹਿਬ। ਤੇ ਮੀਂਹ, ਪਾਣੀ ਦੇਖੋ ਕਿੰਨਾ ਖੜਾ ਹੋਇਆ। ਹੁਣ ਪਾਉਣ ਲੱਗੇ ਆ ਚਾਲੇ ਘਰ ਵੱਲ ਨੂੰ, ਹਰਿਦੁਆਰ। ਥੋੜਾ ਜਿਹਾ ਰੁਕ ਕੇ ਚੱਲਦੇ ਆਂਗੇ। ਹੈਲੋ, ਕੀ ਹਾਲ ਆ? ਵਧੀਆ, ਵਧੀਆ ਬਾਈ, ਵਧੀਆ। ਇਹ ਆਪਣੇ ਭਰਾ ਵੀ ਜਾ ਰਹੇ ਹੋਣਗੇ, ਜਾਏ ਹੋਣਗੇ। ਸਵੇਰ ਦਾ ਮੀਂਹ ਪੈ ਰਿਹਾ, ਤਿਆਰ ਹੋ ਗਏ ਸੀਗੇ, ਚੱਲਦੇ ਆ ਹੁਣ। ਖੜੇ ਨੇ ਆਪਣੇ ਮੁੰਡੇ ਤੇ ਰਾਤ ਆਪਣੇ ਪਿੰਡੋਂ ਹੋਰ ਆ ਗਏ ਸੀ ਦੋ ਮਿੱਤਰ। ਮੌਸਮ ਦੇਖੋ ਕਿੰਨਾ ਖਰਾਬ ਆ। ਤਿਆਰ ਹੋਏ ਜਾਂਦੇ ਬਾਈ, ਬਰਮਾ ਤੇ ਗੁਰਵਿੰਦਰ ਪਿੰਡੋਂ ਆਏ ਸੀਗੇ ਰਾਤ ਇਹ। ਚੱਲਦੇ ਆ ਹੁਣ ਪਿੰਡ ਨੂੰ ਜੀ, ਮਿਲਦੇ ਆ ਤੁਹਾਨੂੰ ਫਿਰ, ਦਿਖਾਉਂਦੇ ਆ ਰਸਤੇ।
ਇੱਥੇ ਹੁੰਦੀ ਹੈ ਜੀ ਰਜਿਸਟ੍ਰੇਸ਼ਨ। ਆਪਾਂ ਗੁਰਵਿੰਦਰ ਹੋਣਾਂ ਦੀ ਰਜਿਸਟ੍ਰੇਸ਼ਨ ਕਰਾਈ, ਬਰਮੇ ਹੋਣਾਂ ਦੀ। ਆਧਾਰ ਕਾਰਡ ਤੇ ਫੋਨ ਨੰਬਰ, ਇੱਕ ਆਪਾਂ ਨੂੰ ਸਕੈਨ ਕੋਡ ਦੇਣਗੇ। ਇਹ ਬਹੁਤ ਜ਼ਰੂਰੀ ਹੈ ਜੀ, ਸੱਚਖੰਡ ਜਾਣ ਵਾਲਿਆਂ ਲਈ ਬਹੁਤ ਜ਼ਰੂਰੀ ਕੀਤਾ ਹੋਇਆ। ਜ਼ਰੂਰ ਕਰਾ ਕੇ ਜਾਓ, ਧਿਆਨ ਰੱਖਿਓ ਇਹ ਗੱਲ। ਕਰੋ ਦਰਸ਼ਨ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਅਜਾਇਬ ਘਰ ਦੇ। ਦੇਖ ਸਕਦੇ ਹੋ ਤੁਸੀਂ ਜਿਹੜੇ ਸਿੰਘ ਸਾਹਿਬਾਨਾਂ ਦੇ ਅਰਦਾਸ ਦੇ ਵਿੱਚ ਨਾਮ ਆਉਂਦੇ ਨੇ ਜੀ, ਇਹ ਉਹ ਸਿੰਘ ਸ਼ਹੀਦ ਨੇ ਜੀ, ਜਿਉਂਦੇ ਸਿੰਘ ਸ਼ਹੀਦ ਜਿਹੜੇ ਜਿਉਂਦੇ ਜੀ ਹੀ ਸ਼ਹੀਦ ਕੀਤੇ ਸੀਗੇ। ਦੇਖ ਸਕਦੇ ਹੋ ਰੂੰ ਪਾ ਕੇ, ਰੂੰ ਚ ਲਪੇਟ ਕੇ ਸਾੜੇ ਗਏ ਸੀਗੇ ਸ਼ਹੀਦ ਸਿੰਘ। ਅਰਦਾਸ ਵਿੱਚ ਨਾਮ ਆਉਂਦਾ ਜੀ ਇਹੀ ਸਿੰਘਾਂ ਦਾ, ਸਿੰਘ ਸਾਹਿਬਾਨਾਂ ਦਾ। ਤੇਗਾਂ ਵਿੱਚ ਬਾਲੇ ਗਏ ਜੀ, ਮਤਲਬ ਦੇਖਣ ਨੂੰ ਅਸਲੀ ਜਿਹਾ ਲੱਗਦਾ ਸੀਗਾ। ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ ਤੇ ਖੋਪੜੀਆਂ ਲਹਾਈਆਂ ਜੀ, ਬੰਦ ਬੰਦ ਕੱਟਿਆ, ਬੰਦ ਬੰਦ ਕਟਾਏ। ਅਰਦਾਸ ਵਿੱਚ ਸ਼ਾਮਲ ਆ। ਧੰਨ ਬਾਬਾ ਦੀਪ ਸਿੰਘ ਜੀ, ਜਿੱਦਾਂ ਕਿ ਮਹਿੰਦੀਆਣਾ ਸਾਹਿਬ ਬਣਾਇਆ ਹੋਇਆ, ਉਦਾਂ ਦਾ ਹੀ ਬਣਾਇਆ ਹੋਇਆ ਸੀਗਾ ਸਾਰਾ ਕੁਝ। ਤੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਦੇਖ ਸਕਦੇ ਹੋ ਤੁਸੀਂ। 7:30 ਵਜੇ ਤਕਰੀਬਨ ਪਹੁੰਚ ਗਏ ਸੀਗੇ ਜੀ ਆਪਾਂ ਪਿੰਡ। ਤੇ ਪਿੰਡ ਹੈਗਾ ਜੀ ਮੇਰਾ ਚੌਂਦਾ, ਜਿਹੜਾ ਕਿ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਪੈਂਦਾ। ਬਹੁਤ ਪਿਆਰਾ ਤੇ ਸਾਡਾ ਸੋਹਣਾ ਪਿੰਡ ਆ ਜੀ ਚੌਂਦਾ। ਤੇ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ ਸਾਰਾ ਜੋ ਵੀ ਜਿਹੜਾ ਕੁਛ ਆਪਣਾ ਖਰਚਾ ਆਇਆ, ਜਿੱਥੇ ਜਿੱਥੇ ਆਪਾਂ ਰੁਕੇ, ਤੁਸੀਂ ਦੇਖਿਆ ਹੀ ਆ ਸਾਰਾ ਸਫ਼ਰ। ਤੇ ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕੀਤਾ। ਦਿਲੋਂ ਧੰਨਵਾਦ ਕਰਦੇ ਹਾਂ ਜੀ ਆਪਾਂ। ਤੇ ਆਪਾਂ ਹੋਰ ਬਲੌਗ ਪਾਵਾਂਗੇ ਜੀ, ਚੈਨਲ ਤੇ ਬਣੇ ਰਹੋ, ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਨਹੀਂ ਚੈਨਲ ਸਬਸਕ੍ਰਾਈਬ ਕੀਤਾ। ਆਪਾਂ ਹੋਰ ਕਿਤੇ ਜਾਵਾਂਗੇ ਧਾਰਮਿਕ ਸਥਾਨਾਂ ਤੇ, ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ ਸਾਰਾ ਜੋ ਵੀ ਆਪਾਂ।